ਬਾਕੀ ਹੁਣ ਨਾਲ ਦੀ ਨਾਲ ਬਾਈ ਮਾਲ ਬਣਦਾ, ਨਾਲ ਦੀ ਨਾਲ ਚਲੇ ਜਾਂਦਾ ਹੈ, ਤਾਜ਼ਾ ਬਣਦਾ, ਕੋਈ ਐਂ ਨਹੀਂ ਹੈਗਾ ਵੀ ਪੁਰਾਣਾ ਖਰਾਬ ਹੋਇਆ ਹੋਇਆ ਮਾਲ, ਫਰੈਸ਼ ਮਾਲ ਹੈ ਟੋਟਲੀ। ਬਾਕੀ ਆਪਾਂ ਦੋ ਥੈਲੇ ਲੈ ਲਏ ਤੇ ਤੁਸੀਂ ਰਿਜ਼ਲਟ ਫੀਡ ਦਾ ਵਿੱਚ ਦੇਖਿਆ ਪਈ ਆ ਬਾਈ, ਜਰੂਰ ਬਾਈਆਂ ਨੂੰ ਸਪੋਰਟ ਕਰਿਓ। ਤੇ ਘੋੜੀਆਂ ਦੀ, ਬੱਕਰੀਆਂ ਦੀ, ਗਾਇਆਂ ਦੀ, ਮੈਸਾਂ ਦੀ, ਸਾਰੇ ਕਾਸੇ ਦੀ ਫੀਡ ਬਣਦੀ ਆ। ਇਹ ਵੀ ਖਾਸਾ ਹੀ ਚੰਗਾ ਪਿਆ ਹੋਇਆ, ਜਮਾਂ ਸੁੱਕਾ ਪਿਆ ਤਾਂ ਦੇਖ ਲਓ, ਪਾਣੀ ਪਾਣੀ ਕਰਿਆ ਪਿਆ ਉਹ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਜਿਵੇਂ ਤੁਹਾਨੂੰ ਦੱਸਿਆ ਤਾਂ ਆਪਾਂ ਨੇ ਫੀਡ ਲੈ ਕੇ ਜਾਣੀ ਆ ਸਾਹਿਬਾ ਤੇ ਹੀਰੇ ਲਈ, ਨਹੀਂ ਸਾਹਿਬਾ ਲਈ ਉਹ ਲੈ ਕੇ ਜਾਣੀ ਆ। ਅੱਜ ਆਪਾਂ ਨੇ ਹੀਰੇ ਜੋਗੀ ਹੈਗੀ ਆਪਣੇ ਕੋਲ ਪਈ ਅਜੇ, ਫਿਰ ਆਪਾਂ ਇਕੱਠੀ ਉਹ ਲੈ ਕੇ ਜਾਵਾਂਗੇ ਦੋਨਾਂ ਦੀ। ਤੇ ਬਾਕੀ ਤੁਰੇ ਵੇ ਤੇ ਪਿੰਡ ਤੇ 12 ਕੁ ਵਜੇ ਤੇ ਦੋਰਾਹੇ ਹੁਣ ਫਾਟਕ ਲੱਗੇ ਵੇ ਆ, ਫਾਟਕਾਂ ਪਰ ਪਹੁੰਚ ਗਏ ਆਪਾਂ। ਆਪਣੇ ਉੱਧਰ ਬਈ ਬੱਦਲਬਾਈ ਬਹੁਤ ਹੋਈ ਵੀ ਆ, ਇੱਧਰ ਵੀ ਹੈਗਾ ਥੋੜਾ ਥੋੜਾ ਬੱਦਲ, ਪਰ ਜ਼ਿਆਦਾ ਨਹੀਂ ਹੈਗਾ। ਤੇ ਸੁੱਖਾ ਮਿਸਤਰੀ ਪਹੁੰਚਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ।
ਅੱਜ ਤੈਨੂੰ ਵੀ ਦਿਖਾ ਲਿਆ ਨਾ ਫੀਡ ਵਾਲਾ ਟਿਕਾਣਾ।
ਫੀਡ ਵਾਲਾ ਟਿਕਾਣੇ ਚ ਆਇਆ ਜੀ।
ਪਹਿਲਾਂ ਉਦਣ ਕਹਿੰਦਾ ਇਹ ਵੀ ਜਿੱਦਾਂ ਪਹਿਲੇ ਦਿਨ ਜਾਣਾ, ਕਹਿੰਦਾ ਆਪਾਂ ਚੱਲੂਗੇ, ਜਦ ਫਿਰ ਗੱਗੇ ਨਾਲ ਹੀ ਮਿਲ ਗਏ, ਉਹਦੇ ਨਾਲ ਜਾਇਆ।
ਮੈਂ ਵੀ ਘੋੜੀ ਜੋਗੀ ਦੇਖ ਆਉਂਗਾ।
ਆਹੋ।
ਅਸੀਂ ਵੀ ਰੱਖੀ ਹੋਈ ਹੈ ਇੱਕ।
ਇਹਨੇ ਵੀ ਰੱਖੀ ਵੀ ਮੁੰਡੇ ਨੇ ਭਾਈ, ਕਹਿੰਦਾ ਵੀ ਕੰਮ ਕਾਰ ਆ। ਇਹ ਕੰਮ ਲੈਂਦੇ ਆ, ਸਾਡੇ ਬਸ ਖੜੇ ਖਾਂਦੇ ਆ।
ਹਾਂ, ਅਸੀਂ ਕੰਮ ਲੈਂਦੇ ਆ ਬਾਈ।
ਇਹ ਇੱਕ ਚੀਜ਼ ਦਾ ਫਰਕ ਆ। ਤੇ ਬਾਕੀ ਹੁਣ ਟ੍ਰੇਨ ਵੀ ਲੰਘ ਚੁੱਕੀ ਆ। ਕੋਈ ਘੰਟਾ ਕੁ ਲੱਗਦਾ ਆਪਾਂ ਨੂੰ ਅਪ ਡਾਊਨ ਨੂੰ, ਹਨਾ ਸੁੱਖੇ?
ਹਾਂ, ਘੰਟਾ ਕੁ ਲੱਗਾ।
ਘੰਟਾ ਕੁ।
ਚਲੋ ਤੱਕ ਮਤਲਬ ਘੰਟੇ ਦੇ ਘੱਟੇ ਲੱਗਦਾ, ਉਹ 40-45 ਮਿੰਟ ਲੱਗਦੇ ਆ।
ਆਹੋ, ਇੰਨੇ ਟਾਈਮ 'ਚ ਆਪਾਂ ਪਹੁੰਚ ਜਾਣਾ।
ਪਹੁੰਚ ਜਾਣਾ ਉੱਥੇ ਆਰਾਮ ਨਾਲ।
ਆ ਹੁਣ ਆ ਤਾਂ ਫਾਟਕ ਟੱਪਦੀ ਸਾਰੇ ਪੁਲ ਆ ਗਿਆ। ਪੁਲ ਦੇ ਨਾਲ ਇਹ ਦੁਕਾਨ ਉਹ ਆ।
ਪੁਲ ਦੇ ਉੱਪਰ ਕੋਲੇ।
ਹਾਂ, ਬਾਕੀ ਬਾਈ ਤੁਹਾਨੂੰ ਦਿਖਾ ਵੀ ਦਿੰਨੇ ਆਪਾਂ ਵੀ ਕਿਵੇਂ ਆ ਰਾਹ, ਠੀਕ ਆ। ਤੇ ਆਪਾਂ ਨੇ ਇੱਕ ਗੱਲ ਵੀ ਸੁੱਖੇ ਉਹਦੇ ਨਾਲ ਕਰੀ ਤੀ ਬੇਲੇ ਬਾਈ ਨਾਲ, ਵੀ ਮੈਂ ਕਿਹਾ ਉਹਦੇ ਕੋਲ ਰਖਾ ਦਿੰਨੇ, ਉਹ ਵੀ ਕਹਿੰਦਾ ਬਾਈ ਕੋਈ ਨਾ ਵੀ ਐਡਰੈਸ ਦੇ ਦੇ ਮੈਨੂੰ ਬਾਈ ਦਾ।
ਫਾਇਦਾ ਹੋ ਜਾਣਾ ਬਾਈ।
ਹਾਂ।
ਉਹ ਚੀਜ਼ ਤਾਂ।
ਮੈਂ ਕਿਹਾ ਨਾਲੇ ਗਾਂ ਗੂਆਂ ਦਾ ਬਾਈ ਰਿਜ਼ਲਟ, ਉਹ ਵੀ ਕਹਿੰਦਾ ਸਾਡੀ ਬਾਈ ਯੂਰੀਆ ਤੇ ਬਿਨਾਂ, ਕਹਿੰਦਾ ਯਾਰ ਉਹ ਯੂਰੀਆ ਵਾਲੀ ਹੋਣੀ ਆ। ਮੈਂ ਕਿਹਾ ਨਹੀਂ ਬਾਈ, ਅਸੀਂ ਤਾਂ ਹੀ ਲੈਣ ਜਾਂਦੇ ਹਾਂ ਮੈਂ ਕਿਹਾ ਵੀ ਯੂਰੀਆ ਤੇ ਬਿਨਾਂ ਏ, ਵੀ ਰਿਜ਼ਲਟ ਵੀ ਮਿਲਿਆ ਤਾਂ ਆਪਾਂ ਨੂੰ ਬਾਈ।
ਇੰਨੀ ਦੂਰ ਜਾਂਦੇ ਆ। ਰਿਜ਼ਲਟ ਬਹੁਤ ਵਧੀਆ ਬਾਈ।
ਰਿਜ਼ਲਟ ਫੀਡ ਦਾ ਬਹੁਤ ਵਧੀਆ।
ਬਹੁਤ ਵਧੀਆ।
ਬਾਕੀ ਇਹਨੇ ਸੁੱਖੇ ਨੇ ਰੀਅਲ 'ਚ ਇੱਕ ਦਿਨ ਦੇਖੀ ਤੀ, ਪਹਿਲਾਂ ਹੀ ਦੇਖੀ ਤੀ, ਹੁਣ ਦੇਖੀ ਤੂੰ।
ਹੁਣ ਦੇਖੀ ਆ, ਰਾਜੀ।
ਬਾਕੀ ਇਹਨੇ ਵੀਡੀਓ ਵੀ ਦੇਖੀ।
ਹਾਂ, ਰਾਜੀ ਆ ਘੋੜੀ ਹੁਣ ਤਾਂ ਬਾਈ ਬਹੁਤ। ਪਹਿਲਾਂ ਹੱਡ ਬਹੁਤ ਤੇ ਘੋੜੀ ਦੇ।
ਹਾਂ।
ਯਾਨੀ ਕਿ ਹੁਣ ਇਹ ਵੀ ਯਾਰ ਭਰ ਗਈ ਘੋੜੀ ਐ ਨਾ, ਵਧੀਆ ਹੋ ਗਈ।
ਤੇ ਬਾਕੀ ਤੁਸੀਂ ਬਾਈ ਕਮੈਂਟ ਕਰਕੇ ਦੱਸਿਓ ਜਰੂਰ, ਬਾਈ ਦਾ ਵੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਬਾਈ।
ਗਾਂ ਦਾ ਦੁੱਧ ਆ ਜਿਹੜਾ, ਹਾਂ, ਉਹਦਾ ਹੀ ਫਰਕ ਬਹੁਤ ਆ।
ਉਹਦਾ ਵੀ ਫਰਕ ਤਾਂ।
ਗਾਂ ਦੁੱਧ ਵੱਧਦੀ ਓ ਵੱਧਦੀ ਆ।
ਵੱਧਦੀ ਆ ਬਾਈ।
ਬਾਕੀ ਰੈਗੂਲਰ ਤਾਂ ਹੋਰ ਜਿਵੇਂ ਰੈਗੂਲਰ ਚਰ ਜਾਈਏ ਆਪਾਂ, ਉਹ ਗੱਲ ਵੱਖਰੀ, ਥੋੜਾ ਦੂਰ ਪੈਂਦਾ, ਚੀਜ਼ ਵਧੀਆ।
ਚੀਜ਼ ਵਧੀਆ। ਤੇ ਬਾਕੀ ਹੁਣ ਆਪਾਂ ਨੇ ਐਂ ਕਰਨਾ, ਫਿਰ ਤਾਂ ਯਾਰ ਮੈਂ ਇਕੱਠੇ ਓ ਲੈ ਜੇ ਕਰਨੀ, ਉਹੀ 10 ਕੁ ਥੈਲੇ ਇਹਨਾਂ ਦੇ ਲੈ ਜੇ ਕਰਨੇ ਘੋੜਿਆਂ ਦੇ, 10 ਕੁ ਥੈਲੇ ਦੂਏ ਲੈ ਜੇ ਕਰੂੰਗਾ, ਹਨਾ?
ਹਾਂ, ਉਹਦਾ ਆਪਾਂ ਨੇੜੇ ਹੋ ਜਾਣਾ ਬਾਈ।
ਜੇ ਬਾਈ ਨੇ ਰੱਖ ਲਈ ਫਿਰ ਤਾਂ ਸਭ ਤੋਂ ਵਧੀਆ। ਫਿਰ ਤਾਂ ਸਭ ਤੋਂ ਵਧੀਆ, ਨਹੀਂ ਫਿਰ ਆਪਾਂ ਨੇ ਬਾਈ ਉਰੇ ਇਕੱਠੀ ਲੈ ਜੇ ਕਰੂੰਗੇ ਹੁਣ ਜੀਰੀ ਵੱਢ ਕੇ।
ਜੀਰੀ ਵੱਢ ਕੇ ਹੁਣ ਆਉਂਗੇ।
ਜੀਰੀ ਵੱਢ ਕੇ ਬਾਈ ਛਮਾਹੀ ਵਾਲੇ ਹੀ ਆਪਾਂ ਤਾਂ, ਛਮਾਹੀ ਪਰ ਚੀਜ਼ ਚੱਕ ਹੁੰਦੀ ਹੈ ਕਿ ਨਹੀਂ?
ਚੀਜ਼ ਚੱਕ ਹੁੰਦੀ ਆ।
ਹੁਣ ਆਈ ਚਲਾਈ ਕਰਕੇ ਬਾਈ ਥੋੜਾ ਜਿਹਾ ਫਿਰ ਔਖਾ ਹੋ ਜਾਂਦਾ ਏ। ਤੇ ਹੁਣ ਆਪਾਂ ਨੇ ਸਾਹਿਬਾ ਜੋਗੇ ਲੈ ਜਾਣੇ ਦੋ ਥੈਲੇ, ਤੇ ਹੀਰੇ ਦਾ ਥੈਲਾ ਪਿਆ ਏ, ਜਾਨੂੰ 10 ਕੁ ਦਿਨ ਤੱਕ ਜੀਰੀ ਵੱਢ ਹੋ ਜਾਣੀ, ਫਿਰ ਇਕੱਠੀ ਆ ਕੇ ਲੈ ਜਾਵਾਂਗੇ ਆਪਾਂ ਜਾ ਕੇ। ਬਾਕੀ ਤੁਹਾਨੂੰ ਰਸਤਾ ਵੀ ਬਾਈ ਦਿਖਾ ਦਿੰਨੇ ਆ, ਜਿਹੜਾ ਆਪਣਾ ਚਮਕੌਰ ਸਾਹਿਬ ਤੇ ਰੋਡ ਆਉਂਦਾ ਨਹਿਰੇ ਨਹਿਰ, ਆਹ ਨਹਿਰ ਆ ਗਈ, ਨਹਿਰ ਦੇ ਨਾਲੇ ਨਾਲ ਸਿੱਧਾ ਆਪਾਂ ਨੇ ਦੋਰਾਹੇ ਵਾਲੇ ਪੁਲ ਕੋਲ ਪਹੁੰਚਣਾ, ਉੱਥੇ ਜਾ ਕੇ ਤੁਹਾਨੂੰ ਫਿਰ ਦੱਸਦੇ ਆ ਆਪਾਂ। ਲਓ ਵੀ ਮਿੱਤਰੋ, ਉਰੇ ਤੇ ਮੁੜਨਾ ਆਪਾਂ ਨੇ, ਆਹ ਦੋਰਾਹੇ ਆ ਪਹੁੰਚ ਗਏ ਆਪਾਂ ਨੇ। ਆਹ ਚਲੇ ਗਏ ਆਪਣਾ ਇੱਧਰ ਨੂੰ ਸਰਹੰਦ ਵੱਲ, ਆਹ ਜਾਂਦਾ ਲੁਧਿਆਣੇ ਰੋਡ। ਪੁਲ ਦੇ ਕੋਲ ਤੇ ਆ ਕੇ ਆਪਾਂ ਨੇ ਮੁੜ ਜਾਣਾ। ਇਹ ਆਊਟ ਸਾਈਡ ਮੁੜ ਸਕਦੇ, ਜੇ ਆਪਾਂ ਉੱਧਰ ਤੇ ਆਉਂਦੇ ਆ ਸਰਹੰਦ ਵੱਲ ਤੇ ਫਤਿਹਗੜ੍ਹ ਵੱਲ ਤੇ ਤਾਂ ਉੱਪਰ ਉੱਪਰ ਲੰਘ ਜਾਓ, ਨਹੀਂ ਜੇ ਆਪਣਾ ਇੱਧਰ ਚਮਕੌਰ ਸਾਹਿਬ ਏਰੀਆ ਬਾਈ ਆਪਣਾ, ਤਾਂ ਫਿਰ ਇੱਧਰ ਤੇ ਮੁੜ ਸਕਦੇ ਆਪਾਂ। ਤੇ ਆਹ ਮੁੜ ਕੇ ਆਪਾਂ ਨੇ ਜਾਣਾ ਹੈ ਬਸ, ਉਰੇ ਦੇ ਕਿਲੋਮੀਟਰ ਹੈ ਬਾਈ ਦੀ ਉਹ। ਬਹੁਤ ਵਧੀਆ ਲੋਕੇਸ਼ਨ ਆ ਬਾਈ, ਕੋਈ ਜ਼ਿਆਦਾ ਬਜ਼ਾਰਾਂ ਬਜ਼ੂਰਾਂ ਵਾਲਾ ਕੰਮ ਨਹੀਂ ਹੈ। ਬਾਕੀ ਤੁਹਾਨੂੰ ਸਾਰਾ ਦਿਖਾ ਦਿੰਦੇ ਆ, ਕਿਉਂਕਿ ਕਈ ਵਾਰੀ ਵੀਰ ਫੋਨ ਕਰੀ ਜਾਂਦੇ ਆ ਆਪਾਂ ਨੂੰ, ਕਈ ਵਾਰ ਨਹੀਂ ਚੱਕ ਹੁੰਦਾ, ਨਹੀਂ ਤਾਂ ਆਪਾਂ ਨੇ ਇੱਕ ਦੋ ਵੀਰਾਂ ਨੂੰ ਦੱਸਤਾ ਸਾਰਾ। ਤੇ ਬਾਕੀ ਜੇ ਕਿਸੇ ਨੂੰ ਹੁਣ ਵੀਡੀਓ ਦੇਖ ਕੇ ਹੀ ਆਪਣਾ ਪਤਾ ਕਰ ਲਿਓ। ਆਪਣੇ ਪੁਲ ਦੇ ਥੱਲੇ ਚਲੇ ਜਾਣਾ ਹੁਣ। ਲੋਕੇਸ਼ਨ ਬਾਈ ਆਪਾਂ ਨੂੰ ਕੋਈ ਉਦਾਂ ਔਖੀ ਨਹੀਂ ਹੋਈ, ਬਸ ਸਿੱਧਾ ਆ ਕੇ ਆਪਾਂ ਉਰੇ ਰੁਕੇ ਦੁਕਾਨ ਕੋਲ। ਆਪਾਂ ਨੇ ਸੜਕ ਦੇ ਉੱਪਰ ਨਹੀਂ ਚੜ੍ਹਨਾ, ਮੇਨ ਰੋਡ ਪਰ ਨਹੀਂ ਚੜ੍ਹਨਾ, ਥੱਲੇ ਹੀ ਰਹਿਣਾ ਆਪਾਂ ਨੇ। ਥੱਲੇ ਵਾਲੀ ਸਾਈਡ ਉਹ ਪੰਪ ਦੇ ਨਾਲ ਹੀ ਦੁਕਾਨ ਆ, ਫੈਕਟਰੀ ਆ ਸੌਰੀ, ਦੁਕਾਨ ਤਾਂ ਬਈ ਛੋਟੀ ਹੋ ਜਾਂਦੀ, ਫੈਕਟਰੀ ਬਣਾਈ ਹੋਈ ਬਾਈਆਂ ਨੇ ਸਾਰੀ ਅੰਦਰ। ਆਪਾਂ ਨੇ ਉਰੇ ਦੇ ਉੱਪਰ ਨਹੀਂ ਚੜ੍ਹਨਾ ਹੈਗਾ, ਆਹ ਥੱਲੇ ਵਾਲੀ ਸਾਈਡ ਹੀ ਜਾਣਾ। ਦੇਖੀ ਉਰੇ ਜਾ ਕੇ ਆਹ ਢਾਬੇ ਜਿਹੇ ਆਉਣੇ ਬਾਈ ਬਹੁਤ ਢਾਬੇ ਆਪਾਂ ਨੇ ਟੱਪ ਲਈ ਸਾਰੇ। ਤੁਹਾਨੂੰ ਦਿਖ ਜਾਣਾ ਕਾਲੇ ਰੰਗ ਦਾ ਉਹ ਲੱਗਿਆ ਹੋਇਆ ਉੱਥੇ ਬੈਨਰ, ਅਸ਼ਵ ਫੀਡ, ਘੋੜੇ ਘੂੜੇ ਬਣਾਏ ਹੋਏ ਆ। ਆਹ ਪਹੁੰਚ ਗਏ ਟਿਕਾਣੇ ਬਾਈ, ਆਹ ਲੱਗਿਆ ਹੋਇਆ ਅਸ਼ਵ ਫੀਡ। ਲਓ ਜੀ ਮਿੱਤਰੋ, ਇਹ ਆ ਬਾਈਆਂ ਦਾ ਗੋਦਾਮ।
ਲਓ ਬਈ, ਪਹੁੰਚ ਗਏ ਆਪਾਂ ਦੋਰਾਹੇ ਫੀਡ ਲੈਣ, ਤੇ ਬਾਕੀ ਆਪਾਂ ਨੇ ਦੋ ਥੈਲੇ ਲੈ ਲਏ ਸਾਹਿਬਾ ਜੋਗੇ। ਤੇ ਬਾਕੀ ਉਰੇ ਸਟਾਕ ਦੇਖ ਲਓ ਬਾਈ, ਵਾਧੂ ਤਿਆਰ ਹੋਈ ਜਾਂਦਾ ਹੈ। ਠੀਕ ਹੈ, ਨਾਲ ਦੀ ਨਾਲ ਡਿਲੀਵਰੀ ਵੀ ਹੋਈ ਜਾਂਦੀ ਹੈ। ਜਿਹੜੇ ਆਪਾਂ ਬਾਹਰ ਦੂਰ ਜਾਂਦੇ ਆ, ਉਹ ਇਸ ਤਰ੍ਹਾਂ ਪੈਕ ਹੋ ਕੇ ਜਾਂਦੇ ਆ ਬਾਈ, ਜੇ ਕੋਈ ਦੂਰ ਜਾਣਾ ਹੁੰਦਾ ਹੈ। ਤੇ ਫਿਰ ਥੈਲਾ ਖਰਾਬ ਵੀ ਨਹੀਂ ਹੁੰਦਾ ਹੈਗਾ, ਸਲਾਬ ਸਲੂਬ ਵੀ ਨਹੀਂ ਆਉਂਦੀ, ਤਾਂ ਲੰਬਾ ਟਾਈਮ ਸਹੀ ਰਹਿੰਦਾ। ਬਾਕੀ ਤੁਸੀਂ ਜੇ ਇਕੱਠਾ ਬਾਈ ਮਾਲ ਮੰਗਾਉਣਾ ਹੁੰਦਾ ਹੈ ਤਾਂ ਵੀ ਵੀਰ ਨਾਲ ਕੰਟੈਕਟ ਕਰ ਸਕਦੇ ਆ, ਤੇ ਤੁਹਾਨੂੰ ਨੰਬਰ ਆਪਣਾ ਸਕਰੀਨ ਤੇ ਚੱਲਦਾ ਹੀ ਆ, ਤੁਸੀਂ ਵੀਰ ਨਾਲ ਕੰਟੈਕਟ ਕਰ ਲਿਓ। ਫੀਡ ਦਾ ਬਾਕੀ ਤੁਸੀਂ ਰਿਜ਼ਲਟ ਦੇਖਿਆ ਹੀ ਆ। ਤੇ ਆਪਾਂ ਫੇਰ ਪਲੈਟੀਨਮ ਲੈ ਕੇ ਚੱਲੇ ਆ ਫੀਡ। ਇਹ ਡਾਇਮੰਡ ਆ, ਉਹ ਹੀਰੇ ਵਾਸਤੇ ਆਪਾਂ ਅਗਲੀ ਵਾਰੀ ਲੈ ਕੇ ਜਾਵਾਂਗੇ, ਉਹ ਹੈਗੀ ਆ ਆਪਣੇ ਕੋਲ, ਹਜੇ ਚੱਲੀ ਜਾਣਾ ਕੰਮ। ਬਾਕੀ ਨਾਲ ਦੀ ਨਾਲ ਤਿਆਰ ਹੁੰਦੀ ਹੈ, ਤਾਜ਼ੀ ਫੀਡ ਬਣਦੀ ਹੈ ਬਾਈ, ਕੋਈ ਐਂ ਨਹੀਂ ਹੈਗਾ ਵੀ ਪੁਰਾਣੀ ਆ ਹਨਾ, ਵੀ ਹਫ਼ਤਾ ਹਫ਼ਤਾ ਪਈ ਆ, ਦੋ ਦੋ ਹਫ਼ਤੇ, ਇਹਦਾ ਨਾਲ ਦੀ ਨਾਲ ਤਿਆਰ ਹੁੰਦੀ ਆ, ਜਦੇ ਨਾਲ ਦੀ ਨਾਲ ਜਾਈ ਜਾਣੀ। ਹੋਰ ਭਲਵਾਨ ਸਾਹਿਬ, ਕਿਆ ਹਾਲ ਹੈ? ਹੋਰ ਠੀਕ ਹੈ ਜੀ?
ਵਧੀਆ ਵਧੀਆ।
ਬਾਕੀ ਸਾਡੇ ਭਲਵਾਨ ਸਾਹਿਬ ਬਾਈ, ਇਹ ਉੱਦਣ ਵੀ ਆਏ ਤੇ ਵੀਰਾ ਵੀਡੀਓ 'ਚ ਆਏ। ਹੋਰ ਸੈੱਟ ਆ ਵੀਰੇ?
ਵਧੀਆ ਵਧੀਆ ਬਾਈ।
ਚੱਲੀ ਜਾਂਦਾ ਕੰਮ ਵਧੀਆ? ਐਨ ਵਧੀਆ, ਚਲੋ ਵਧੀਆ ਵਧੀਆ। ਬਾਕੀ ਹੁਣ ਨਾਲ ਦੀ ਨਾਲ ਬਾਈ ਮਾਲ ਬਣਦਾ, ਨਾਲ ਦੀ ਨਾਲ ਚਲੇ ਜਾਂਦਾ ਹੈ, ਤਾਜ਼ਾ ਬਣਦਾ, ਕੋਈ ਐਂ ਨਹੀਂ ਹੈਗਾ ਵੀ ਪੁਰਾਣਾ ਖਰਾਬ ਹੋਇਆ ਹੋਇਆ ਮਾਲ, ਫਰੈਸ਼ ਮਾਲ ਹੈ ਟੋਟਲੀ। ਬਾਕੀ ਆਪਾਂ ਦੋ ਥੈਲੇ ਲੈ ਲਏ, ਤੇ ਤੁਸੀਂ ਰਿਜ਼ਲਟ ਫੀਡ ਦਾ ਵਿੱਚ ਦੇਖਿਆ ਪਈ ਆ ਬਾਈ, ਜਰੂਰ ਬਾਈਆਂ ਨੂੰ ਸਪੋਰਟ ਕਰਿਓ। ਤੇ ਘੋੜੀਆਂ ਦੀ, ਬੱਕਰੀਆਂ ਦੀ, ਗਾਇਆਂ ਦੀ, ਮੈਸਾਂ ਦੀ, ਸਾਰੇ ਕਾਸੇ ਦੀ ਫੀਡ ਬਣਦੀ ਆ। ਤੇ ਆਪਣੇ ਵੀ ਹੁਣ ਬਾਈ ਬੇਲੇ ਦੇਖਦੇ ਆ, ਉੱਥੇ ਆਪਾਂ ਨੇ ਸ਼ਿਫਟ ਕਰਾ ਦੇਣਾ ਬਾਈ ਇਹਨਾਂ ਦੀਆਂ ਫੀਡ, ਫਿਰ ਆਪਣਾ ਉੱਥੇ ਤੇ ਵੀ ਲਿਜਾ ਸਕਦੇ ਆਪਣੇ ਏਰੀਏ ਵਾਲੇ। ਬਾਕੀ ਜੇ ਤੁਸੀਂ ਵੀ ਕਿਤੇ ਏਰੀਆ 'ਚ ਬਾਈ ਫੀਡ ਫੂਡ ਰੱਖਣਾ ਚਾਹੁੰਦੇ ਆ, ਇੱਕ ਤਰ੍ਹਾਂ ਕੋਈ ਕੰਮ ਕਰਨਾ ਚਾਹੁੰਦੇ ਆ, ਤਾਂ ਵੀਰ ਨਾਲ ਕੰਟੈਕਟ ਕਰ ਲਿਓ ਜਿਵੇਂ ਮਰਜ਼ੀ। ਤੇ ਨੰਬਰ ਆਪਾਂ ਨੇ ਤੁਹਾਨੂੰ ਸਕਰੀਨ ਪਰ ਦਿੱਤਾ ਹੋਇਆ ਹੀ ਆ। ਚਲੋ ਠੀਕ ਆ, ਬਾਕੀ ਬਾਈ ਲੈ ਕੇ ਚੱਲਦੇ ਆ ਫੀਡ ਹੁਣ।
ਆਹ ਰਸਤਾ ਬਾਈ ਜਿਹੜਾ ਅੰਦਰ ਨੂੰ ਆਉਂਦਾ ਰੋਡ ਪਰ ਤੇ, ਮੈਂ ਖੜਾ, ਉਹ ਬਾਹਰ ਜਾ ਕੇ ਰੋਡ ਚੜ੍ਹਦਾ ਉੱਪਰ ਉਹ। ਆਹ ਰਸਤਾ ਹੀ।
ਲੋ ਵੀ ਨੀਲੋ ਖੜੇ ਤੇ ਆਪਾਂ, ਤੇ ਇੱਧਰ ਸੁੱਖੇ ਨੂੰ ਲੱਗੇ ਪਾਰਟੀ ਕਰਨ ਭਾਈ, ਬਰਗਰ ਬੁਰਗਰ ਖਿਲਾ ਦਈਏ ਮੁੰਡੇ ਨੂੰ। ਹੈਂ, ਟਾਈਮ ਹੋ ਗਿਆ, ਬ੍ਰੇਕਫਾਸਟ ਹੋ ਗਿਆ।
ਭੁੱਖ ਲੱਗੀ ਹੈ। ਬ੍ਰੇਕਫਾਸਟ, ਸਫ਼ਰ ਬਹੁਤ ਲੰਬਾ ਤਾ ਸਾਡਾ।
ਹਾਂ, ਉਹਦੇ ਕਰਕੇ।
ਲੰਬਾ ਵੀ ਕਾਹਨੂੰ, ਠੀਕ ਹੈ ਤਾਂ।
ਨਾ ਠੀਕ ਹੈ ਤਾਂ ਉਹੀ ਆਪਾਂ ਨੂੰ ਅਪ ਡਾਊਨ ਮੰਨ ਕੇ ਚੱਲ ਵੀ 1 ਘੰਟਾ 20 ਕੁ ਮਿੰਟ, 1.5 ਘੰਟਾ ਮੰਨ ਕੇ ਚੱਲ, ਕਿਉਂਕਿ ਅਸੀਂ ਬਹਿ ਕੇ ਦੋ ਚਾਰ ਚੁਗਲੀਆਂ ਵੀ ਕਰਨੀਆਂ ਹੁੰਦੀਆਂ।
1 ਘੰਟਾ, 1.5 ਘੰਟਾ ਬਸ, ਬੜੀ ਹੱਦ। ਚੁਗਲੀਆਂ ਵੀ ਕਰਨੀਆਂ ਹੁੰਦੀਆਂ ਰਾਸਤੇ 'ਚ। ਬਾਕੀ ਬਾਈ ਮੀਂਹ ਸਿਰਾ।
ਵੀਰ ਦਾ ਸੁਭਾਅ ਬਹੁਤ ਵਧੀਆ ਬਾਈ, ਉੱਥੇ ਬੈਠੋ ਜੀ ਏ ਕਰੀ ਜਾਂਦਾ ਵੀ ਉੱਥੇ ਹੀ ਬੈਠੇ ਰਹੀਏ ਬਾਈ ਕੋਲ।
ਬੰਦਾ ਬਾਈ ਜਮਾਂ ਹੀ ਉਹਨੂੰ ਉਹ ਨਹੀਂ ਹੈਗਾ ਕੋਈ ਗੱਲਬਾਤ, ਹੰਕਾਰ ਨਹੀਂ ਬੰਦੇ ਨੂੰ, ਬਹੁਤ ਪਿਆਰ ਨਾਲ ਗੱਲ ਕਰਦਾ ਬਾਈ।
ਭਗਤ ਆ, ਹੰਕਾਰ ਨਹੀਂ ਕੋਈ ਕੁਛ ਨਹੀਂ, ਨਹੀਂ ਤਾਂ ਅਗਲਾ ਕਹਿੰਦਾ ਲਓ ਬਾਈ ਦੋ ਥੈਲੇ ਤਾਂ ਲੈਣੇ ਆ, ਤੁਸੀਂ ਲੈ ਕੇ ਚਲੋ।
ਵੀ ਹਾਂ ਬਾਈ ਚਕਾ ਕੇ ਤੁਸੀਂ ਜਾਓ ਘਰ ਨੂੰ। ਹੈ ਗੱਲਾਂ ਮਾਰਦਾ, ਹਰ ਟਾਈਮ ਗੱਲਾਂ ਮਾਰੀ ਗਿਆ, ਘੰਟਾ ਘੰਟਾ ਲੱਗ ਗਿਆ ਉੱਥੇ ਆਪਣਾ, ਹਨਾ।
ਹਾਂ, ਅਸੀਂ ਬਹਿ ਕੇ ਐਨ ਮਾਰ ਕੇ ਚਾਹ ਪਾਣੀ ਦੀ ਬਾਈ ਨੇ ਪੂਰੀ ਸੇਵਾ ਰੱਖੀ।
ਹਾਂ।
ਬਾਕੀ ਹੁਣ ਬਰਗਰ ਖਾ ਗਏ। ਬਾਕੀ ਬਾਈ ਬੱਦਲ ਦੇਖੋ ਆਪਣੇ ਬਾਈ, ਪੂਰਾ ਮੀਂਹ ਪੈ ਰਿਹਾ।
ਫੁੱਲ ਹਟਿਆ ਨਹੀਂ ਕਰਦੇ, ਕਹਿੰਦੇ ਮੀਂਹ ਫੁੱਲ ਪੈ ਰਿਹਾ ਕਹਿੰਦੇ ਹੁਣ ਵੀ।
ਦੋ ਵੀ ਉਹੀ ਆਪਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਇਹਨੂੰ ਵੀ ਜਦਾਂ ਹੀ ਮੀਂਹ ਪੈ ਰਿਹਾ, ਆਪਾਂ ਲੰਘਿਆ ਤੇ।
ਹਾਂ, ਜਦ ਹੀ ਮੀਂਹ ਪੈ ਰਿਹਾ।
ਬਾਕੀ ਇੱਧਰਲੀ ਸਾਈਡ ਬਾਈ ਝੜੀਆਂ ਹੀ ਲੱਗੀਆਂ ਵੀਆਂ ਤੇ ਹੁਣ ਇੱਧਰ ਨੂੰ ਆ ਰਿਹਾ, ਉਹ ਦੇਖੋ
ਹੁਣ ਵੀ ਬੱਦਲ ਇੱਧਰ ਨੂੰ ਆ ਗਿਆ, ਸਾਰਾ ਇਕੱਠਾ ਹੋ ਕੇ ਇੱਧਰ ਨੂੰ ਆ ਰਿਹਾ ਆਪਣਾ।
ਨੇਰ ਕੁੱਪ ਕਰਤਾ ਜਮਾਂ ਹੀ।
ਜਮਾਂ ਹੀ ਨੇਰ ਕੁੱਪ ਹੋ ਗਿਆ। ਲਾਈਟਾਂ ਬਾਲਦੀਆਂ ਗੱਡੀਆਂ ਦੀਆਂ
ਆਪਣੇ ਇੱਧਰ ਲਾਈਟਾਂ ਬਲ ਪਈਆਂ ਬਾਈ ਗੱਡੀਆਂ ਦੀਆਂ, ਉਹ ਦੇਖੋ। ਇਹ ਨੁਕਸਾਨ ਕਰੂੰਗਾ ਬਾਈ ਜੀਰੀਆਂ ਨੂੰ ਥੋੜਾ ਬਹੁਤ ਨਹੀਂ, ਜ਼ਿਆਦਾ ਹੀ ਕੁਛ ਨੁਕਸਾਨ ਹੋਊਗਾ।
ਬਹੁਤ ਜ਼ਿਆਦਾ।
ਬਾਕੀ ਚਲੋ ਪਰਮਾਤਮਾ ਹੱਥ ਆ ਬਾਈ, ਆਪਾਂ ਨੇ ਤਾਂ ਜਿੰਨੀ ਸੇਵਾ ਕਰਨੀ ਸੀ ਕਰ ਲਈ, ਹੁਣ ਜੋ ਦੇਣਾ ਦਾਣਾ ਪਾਣੀ ਉਹਦੇ ਹੱਥ ਆ ਕਿ ਨਹੀਂ?
ਬਾਕੀ ਹੁਣ ਰੱਬ ਨੇ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਬਾਈ।
ਇਹ ਤਾਂ ਹੈ ਬਾਈ, ਦਾਣੇ ਪਰ ਕੱਲੇ ਕੱਲੇ ਪਰ ਨਾਮ ਲਿਖਿਆ ਪਿਆ।
ਸਹੀ ਹੈ, ਇਹ ਰਜਾ 'ਚ ਰਹਿਣਾ ਪੈਣਾ ਇਹਦੀ 'ਚ।
ਉਹ ਤਾਂ ਹੈ ਵੀਰੇ। ਬਾਕੀ ਹੁਣ ਫੀਡ ਲੱਦ ਲਈ ਇੱਕ। ਹਾਂਜੀ, ਪਨੀਰ ਵਾਲੇ ਵੀਰੇ, ਇੱਕ ਆ ਪਿਆ, ਇੱਕ ਵਿੱਚ ਪਿਆ।
ਹਾਂਜੀ ਵੀਰੇ। ਸਾਡੇ ਵੀਰੇ ਫੁੱਲ ਪੈ ਰਿਹਾ, 2 ਘੰਟੇ ਹੋ ਗਏ ਵੇਲੇ ਚਮਕੌਰ ਸਾਹਿਬ ਵੀਰੇ।
ਤੇ ਬਾਕੀ ਬਈ ਹੁਣ ਫੀਡ ਲੈ ਕੇ ਚੱਲਦੇ ਆ ਘਰ ਨੂੰ, ਪਿੰਡ ਨੂੰ। ਤੇ ਆਪਾਂ ਨੇ ਬਈ ਉਹ ਵੀਡੀਓ ਦੀ ਬਹੁਤ ਡਿਮਾਂਡ ਆਉਂਦੀ ਬਾਈ, ਬਣਾਇਓ ਤੂੰ ਵੀ ਹੁਣ ਉਹਦੀ, ਜਿੱਕਣ ਆਪਾਂ ਨੇ ਕਿਹਾ ਤਾਂ ਚਾਚੇ ਦੀ ਬਣਾਈ ਤੀ, ਉਵੇਂ ਵੀਡੀਓ ਬਣਾਉਣੀ ਆ। ਹੁਣ ਦੇਖਦੇ ਜੇ ਟਾਈਮ ਹੋਇਆ ਤਾਂ ਕੁੜਤੇ ਪਜਾਮੇ ਹਜੇ ਸਿਉਣੇ ਹੀ ਆਏ ਨਹੀਂ, ਅੰਕਲ ਨੂੰ ਦਿੱਤਾ ਪਿਆ, ਸਪੈਸ਼ਲ ਬਣਵਾਇਆ ਬਾਈ ਕੁੜਤੇ ਪਜਾਮੇ ਦੇ ਬੈਕ ਸਾਈਡ ਨਾ ਉਰੇ ਘੋੜੇ ਦੀ ਫੋਟੋ, ਤੇ ਉਹ ਸਵਾਉਣਾ ਦਿੱਤਾ ਪਿਆ। ਉਹ ਜੇ ਆ ਗਿਆ ਫਿਰ ਆਪਾਂ ਬਣਾਵਾਂਗੇ ਕਿਸੇ ਦਿਨ, ਐਤ ਊਤਵਾਰ ਤੱਕ ਦੇਖਦੇ ਆਂ। ਵੈਸੇ ਸੋਮਵਾਰ ਤਾਂ ਅੰਕਲ ਨੇ ਕਿਹਾ ਵੀ 15 ਉਹੀ 9 ਤਰੀਕ ਦਾ ਦਿੱਤੇ ਹੋਏ ਕੁੜਤੇ ਪਜਾਮੇ, ਹੁਣ ਤੱਕ ਸਿਉ ਨਹੀਂ ਹੋਏ ਹੈਗੇ। ਬਾਕੀ ਚਲੋ ਬਣਾਵਾਂਗੇ ਉਹ ਵੀ ਵੀਡੀਓ ਆਪਾਂ। ਤੇ ਹੁਣ ਚੱਲਦੇ ਬਰਗਰ ਬੁਰਗਰ ਖਾ ਕੇ ਘਰ ਨੂੰ। ਕਰਤਾ ਬਈ ਪਾਣੀ ਪਾਣੀ ਆਪਣੇ ਘਰੇ, ਮੀਂਹ ਖਾਸਾ ਹੀ ਚੰਗਾ ਪੈ ਗਿਆ, ਜਮਾਂ ਸੁੱਕਾ ਪਿਆ ਤਾਂ ਦੇਖ ਲਓ, ਪਾਣੀ ਪਾਣੀ ਕਰਿਆ ਪਿਆ ਉਹ। ਬਾਕੀ ਜੀਰੀ ਦਾ ਤਾਂ ਆਪਣੇ ਬਚਾਓ ਆ ਬਈ। ਹੁਣ ਇਹਦਾ ਪਾਣੀ ਕੱਢ ਦਈਏ ਆਪਾਂ। ਠੀਕ ਹੈ, ਭਰ ਕੇ ਖੜਾਤੇ ਖੇਤ ਜਮਾਂ। ਆਪਣੀ ਜੀਰੀ ਤਾਂ ਬਈ ਠੀਕ ਆ, ਜਿੱਥੇ ਹਵਾ ਪਈ ਵੀ ਉੱਧਰ ਪੰਮੇ ਬਾਈ ਦਾ ਖੇਤ ਦੇਖਿਆ ਵਾ ਸੜਕ ਉੱਪਰ ਤੇ, ਉਹਦਾ ਖੇਤ ਜਮੀ ਵਿਛਾਇਆ ਪਿਆ। ਬਾਕੀ ਹੁਣ ਸੈਲਰ ਚ ਜਾਣਾ, ਤੁਹਾਨੂੰ ਦਿਖਾਉਂਦੇ ਉੱਧਰ ਵੀ ਜਾ ਕੇ ਵੀ। ਜਗਦੀਪ ਵੀਰੇ ਤਾਂ ਉਹ ਵੀ ਟੇਢਾ ਕਰਿਆ ਪਿਆ। ਹਵਾ ਵੀ ਖਾਸੀ ਚੱਲੀ ਆ, ਆਪਣੇ ਵਾਲਾ ਗੰਨੇ ਦੇ ਵਿੱਚ ਨੂੰ ਨਿਕਲੀ ਵੀ ਆ ਗੱਬੇ ਜੇ ਨੂੰ ਹਵਾ। ਜੱਗੇ ਨਾਲ ਗੰਨਾ ਵੀ ਥੋੜਾ ਜਿਹਾ ਅੱਗੇ ਦਿੱਤਾ, ਉੱਥੇ ਨੂੰ ਹਵਾ ਪੈ ਕੇ ਸਿੱਧੀ ਆਪਣੇ ਚ ਨਿਕਲੀ ਵੀ ਆ। ਤੇ ਹੁਣ ਜੀਰੀ ਦਾ ਤਾਂ ਪਾਣੀ ਕੱਢਣਾ ਪੈਣਾ। ਆਹ ਦੇਖੋ ਪਾਣੀ ਚਰੀ ਦਾ ਵੀ ਭਰ ਕੇ ਖੜਾਤੀ ਹੈ। ਆਹ ਇਹਦਾ ਵੀ ਬਚਾਊਗਾ। ਪਿੰਡ ਗੇਰਤੀ ਬਈ ਖਾਸੀ ਜੀਰੀ ਆਪਣੇ। ਇੱਧਰ ਸੂਰਾਂ ਨੇ ਵੱਟਾਂ ਵੁੱਟਾਂ ਦਾ ਨਾਸ ਮਾਰਿਆ ਪਿਆ। ਫਿਰ ਮੈਂ ਸੋਚਦਾ ਵਾਂ ਚੱਲ ਅੱਜ ਮੌਸਮ ਸਾਫ਼ ਹੀ ਹੈ ਵੀ ਆ ਕੇ ਸਪਰੇਅ ਕਰ ਜੂੰਗਾ ਵੱਟਾਂ ਪਰ, ਵੀ ਪਹਿਲਾਂ ਫੀਡ ਚੱਕ ਲਿਆਈਏ, ਜਾਨੂੰ ਆਉਂਦਿਆਂ ਨੂੰ ਮੀਂਹ ਦਾ ਕੰਮ ਹੋ ਗਿਆ। ਇੱਕ ਨਾ ਬੁੱਲੇ ਜਿਹੇ ਪਏ ਵੀ ਹਵਾ ਦੇ। ਇਹ ਤਾਂ ਦੇਖੋ, ਸੂਰਾਂ ਨੇ ਵੀ ਨਾਸ ਮਾਰਿਆ ਪਿਆ।